ਮਹਾਸ਼ਿਵਰਾਤਰੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਕਨੇਚ ਦੇ ਬਲਵੀਰ ਸਿੰਘ, ਪਰਮਜੀਤ ਕੌਰ, ਜਸਵੀਰ ਸਿੰਘ, ਰਣਜੀਤ ਸਿੰਘ ਸਮੂਹ ਪਰਿਵਾਰ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਪਰਿਵਾਰ ਨੇ ਦੱਸਿਆ ਕਿ ਲਗਾਤਾਰ 16 ਸਾਲ ਸਮੂਹ ਪਰਿਵਾਰ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਹਾਸ਼ਿਵਰਾਤਰੀ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਨ ਕੀਰਤਨ ਦਰਬਾਰ ਕਰਵਾਇਆ ਗਿਆ, ਜਿਸ ਵਿੱਚ ਭਾਈ ਸਾਹਿਬ ਸਿੰਘ ਜੀ ਦਾ ਜੱਥਾ ਰਾਮਪੁਰ ਵਾਲੇ ਅਤੇ ਭਾਈ ਰਤਨ ਸਿੰਘ ਜੀ ਸੱਚਖੰਡ ਵਾਸੀ ਜੀ ਦੀ ਫੁਲਵਾੜੀ ਚੋਂ ਭਾਈ ਮਨਪ੍ਰੀਤ ਸਿੰਘ ਜੀ ਦਾ ਜੱਥਾ ਨੇ ਪਹੁੰਚ ਸਮੂਹ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਿਆ। ਪਰਿਵਾਰ ਨੇ ਕਿਹਾ ਕਿ ਇਸੇ ਤਰ੍ਹਾਂ ਹਰ ਤਿਉਹਾਰ ਤੇ ਪੁਰਬ ਤੇ ਧਾਰਮਿਕ ਸਮਾਗਮ ਕਰਵਾਏ ਜਾਂਦੇ ਹਨ। ਇਸ ਦੌਰਾਨ ਸਮੂਹ ਸੰਗਤਾਂ ਲਈ ਲੰਗਰ ਵੀ ਅਤੁੱਟ ਵਰਤਾਏ ਗਏ। ਆਓ ਵੇਖਦੇ ਹਾਂ ਇੱਕ ਰਿਪੋਰਟ।
ਪ੍ਰੇਮੀ ਨੇ ਨਹੀਂ ਪਰਵਾਹ ਦੁਨੀਆ ਦੀ ਕਰਦੇ, ਪੱਕੇ ਪ੍ਰੇਮੀ ਨੇ ਪਰਵਾਹ ਦੁਨੀਆ ਦੀ ਕਰਦੇ। ਉਹਨਾਂ ਦੇ ਭਾਵੇਂ ਜੱਗ ਹੈ ਹੀ ਨਹੀਂ, ਲੋਕ ਲੱਜਿਆ, ਲੋਕ ਲਾਜ। ਇਹ ਬੜਾ ਵੱਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਅੱਜ ਨਗਰ ਕਨੇਚ ਵਿੱਚ ਭਾਈ ਸਾਹਿਬ ਭਾਈ ਬਲਵੀਰ ਸਿੰਘ ਜੀ ਔਰ ਬੀਬੀ ਪਰਮਜੀਤ ਕੌਰ ਜੀ, ਇਹਨਾਂ ਦੇ ਸੁਪੁੱਤਰ ਭਾਈ ਜਸਵੀਰ ਸਿੰਘ ਜੀ, ਭਾਈ ਰਣਜੀਤ ਸਿੰਘ ਜੀ ਤੇ ਸਮੂਹ ਪਰਿਵਾਰ ਹੀ ਹਰੇਕ ਸਾਲ ਹੀ ਸ਼ਿਵਰਾਤਰੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਔਰ ਸ੍ਰੀ ਅਖੰਡ ਪਾਠ ਸਾਹਿਬ ਰਖਾਉਂਦੇ ਨੇ ਤੇ ਐਤਕੀ ਇਹਨਾਂ ਦੇ 16ਵੇਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸਮਾਪਤੀ ਹੋਈ ਹੈ। ਸੋ ਇਸ ਤੋਂ ਉਪਰੰਤ ਹੁਣ ਮਹਾਂਪੁਰਖ ਸੰਤ ਬਾਬਾ ਰਤਨ ਸਿੰਘ ਜੀ ਸੱਚਖੰਡ ਵਾਸੀ ਅਤਰਸਰ ਸਾਹਿਬ ਵਾਲੇ, ਉਹਨਾਂ ਦੇ ਜਥੇ ਵੱਲੋਂ ਕੀਰਤਨ ਜਿਹੜਾ ਹੈ ਨਿਰੰਤਰ ਚੱਲ ਰਿਹਾ ਹੈ ਸਵੇਰ ਤੋਂ 9 ਵਜੇ ਤੋਂ। ਸੋ ਹੁਣ ਇਹ ਜੋ ਪਰਿਵਾਰ ਹੈ ਕਾਫੀ ਸਮੇਂ ਤੋਂ ਜੁੜਿਆ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਦੇ ਅਨੁਸਾਰ ਹਰੇਕ ਸਾਲ ਹੀ ਸ਼ਿਵਰਾਤਰੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਬੀਬੀ ਪਰਮਜੀਤ ਕੌਰ ਜੀ ਦਾ ਜੋ ਵਿਸ਼ੇਸ਼ ਉਪਰਾਲਾ ਹੈ, ਉਹ ਸ਼ੁਰੂ ਤੋਂ ਲੈ ਕੇ ਲਗਭਗ 15-16 ਸਾਲ ਤੋਂ ਦਾਸ ਦੇਖ ਰਿਹਾ ਤੇ ਇਹ ਜਿਹੜਾ ਉਪਰਾਲਾ ਬੀਬੀ ਜੀ ਕਰ ਰਹੇ ਨੇ, ਆਪਣੇ ਗ੍ਰਹਿ ਵਿਖੇ ਕਰਦੇ ਨੇ, ਸ੍ਰੀ ਅਖੰਡ ਪਾਠ ਸਾਹਿਬ ਕਰਾਉਂਦੇ ਨੇ। ਪਹਿਲਾਂ ਸਹਿਜ ਪਾਠ ਸਾਹਿਬ ਵੀ ਕਰਾਉਂਦੇ ਸੀ, ਹੁਣ ਅਖੰਡ ਪਾਠ ਸਾਹਿਬ ਵੀ ਕਰਾ ਰਹੇ ਸੀ ਤੇ ਬਹੁਤ ਵੱਡਾ ਉਪਰਾਲਾ ਕਰਦੇ ਨੇ, ਸਾਰੀ ਸੰਗਤ ਨੂੰ ਜੋੜਦੇ ਨੇ। ਸੋ ਬੜਾ ਵੱਡਾ ਉਪਰਾਲਾ ਗੁਰਮੁਖ ਪਰਿਵਾਰ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜਦੇ ਨੇ ਔਰ ਮਹਾਂਪੁਰਖਾਂ ਦੇ ਵੀ ਦਰਸ਼ਨ ਦੀਦਾਰੇ ਸੰਗਤਾਂ ਨੂੰ ਕਰਾਉਂਦੇ ਨੇ। ਸੋ ਅੱਗੇ ਸੰਤ ਬਾਬਾ ਮਲਕੀਤ ਸਿੰਘ ਜੀ ਲੱਲਾਂ ਵਾਲੇ, ਉਹ ਵੀ ਪਹੁੰਚਦੇ ਹੁੰਦੇ ਨੇ, ਪਰ ਅੱਜ ਉਹਨਾਂ ਦੇ ਕਿਸੇ ਰੁਝੇਵੇਂ ਕਰਕੇ ਉਹ ਸਾਡੇ ਕੋਲ ਨਹੀਂ ਪਹੁੰਚ ਸਕੇ ਅਤੇ ਬਦਲਾ ਉਹਨਾਂ ਸਵੇਰੇ ਸਾਨੂੰ ਮੈਸੇਜ ਭੇਜਿਆ ਸੀ ਵੀ ਅਸੀਂ ਨਹੀਂ ਆ ਸਕਦੇ।
ਬਟ ਉਹ ਅੱਗੇ ਉਹ ਵੀ ਆਉਂਦੇ ਹੁੰਦੇ ਨੇ ਮਹਾਂਪੁਰਖ, ਸੋ ਹੋਰ ਵੀ ਬੇਅੰਤ ਮਹਾਂਪੁਰਖ ਇੱਥੇ ਪਹੁੰਚਦੇ ਨੇ ਤੇ ਰਾਗੀ ਢਾਡੀ ਵੀ ਅੰਮ੍ਰਿਤ ਵੇਲੇ ਆਸਾ ਜੀ ਵਾਰ ਦੇ ਕੀਰਤਨ ਹੁੰਦੇ ਨੇ। ਸੋ ਬਹੁਤ ਵੱਡਾ ਸਮਾਗਮ ਬੀਬੀ ਜੀ ਵੱਲੋਂ, ਭਾਈ ਸਾਹਿਬ ਵੱਲੋਂ, ਸਾਰੇ ਪਰਿਵਾਰ ਵੱਲੋਂ ਮਨਾਇਆ ਜਾਂਦਾ ਹੈ। ਸੋ ਅਸੀਂ ਆਪਣੇ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਔਰ ਸਾਰੇ ਨਗਰ ਵੱਲੋਂ ਬੀਬੀ ਜੀ ਦੇ ਸਮੂਹ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਰੇ ਨਗਰ ਨਿਵਾਸੀ ਬਿਨਾਂ ਕਿਸੇ ਭੇਦਭਾਵ ਤੋਂ ਇੱਥੇ ਪਹੁੰਚਦੇ ਨੇ ਔਰ ਸਾਰੇ ਹੀ ਪਰਿਵਾਰ ਦੇ ਨਾਲ ਰਲ ਕੇ ਅਸੀਂ ਇਹ ਸਮਾਗਮ ਹਰੇਕ ਸਾਲ ਹੀ ਮਨਾਉਂਦੇ ਹਾਂ ਤੇ ਗੁਰੂ ਮਹਾਰਾਜ ਕਿਰਪਾ ਕਰੇ, ਅਸੀਂ ਇਹੀ ਅਰਦਾਸ ਬੇਨਤੀ ਕਰਾਂਗੇ, ਮਹਾਰਾਜ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਦੇਹ ਅਰੋਗਤਾ ਬਖਸ਼ੇ, ਹਰ ਮੈਦਾਨ ਦੇ ਵਾਨ ਫਤਿਹ ਬਖਸ਼ੇ। ਅੱਗੇ ਤੋਂ ਵੀ ਇਸੇ ਤਰ੍ਹਾਂ ਇਹਨਾਂ ਦਾ ਪਰਿਵਾਰ, ਇਹਨਾਂ ਦੇ ਬੱਚੇ ਵੀ ਇਹ ਉਪਰਾਲਾ ਕਰਦੇ ਰਹਿਣ, ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਰਹਿਣ, ਸੰਗਤਾਂ ਨਾਲ ਜੁੜੇ ਰਹਿਣ। ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਉਸ ਪਰਿਵਾਰ ਦੇ ਨਾਲ ਸਹਿਯੋਗ ਦਿੰਦੇ ਨੇ ਔਰ ਸਾਰੀਆਂ ਸੰਗਤਾਂ ਦਾ ਧੰਨਵਾਦ, ਸਾਰੇ ਮਹਾਂਪੁਰਖਾਂ ਦਾ ਧੰਨਵਾਦ। ਇਤਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ। ਜਸਵੀਰ ਸਿੰਘ।
ਤੇ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਪਾਠ ਕਰਵਾਇਆ ਗਿਆ?
ਪਾਠ ਇਹ ਮੁੱਖ ਸ਼ਿਵਰਾਤਰੀ ਦਾ ਰੱਖਦੇ ਹਾਂ ਆਪਾਂ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਵਾ, ਹਰੇਕ ਸਾਲ ਕਰਵਾਉਂਦੇ ਹਾਂ। 16ਵਾਂ ਪਾਠ ਹੈ ਆਪਣਾ,
ਜੀ, ਇਹ ਕਿੰਨਵਾਂ ਸਰ ਇਹ ਜਿਹੜਾ ਹੋ ਰਿਹਾ ਲਗਾਤਾਰ 16ਵਾਂ ਸਰ?
ਲਗਾਤਾਰ 16ਵਾਂ ਚੱਲ ਰਿਹਾ ਹੈ।
ਜੀ, ਤੇ ਅੱਜ ਕਿਹੜੇ ਮਤਲਬ ਇੱਥੇ ਬਾਬਾ ਜੀ ਪਹੁੰਚੇ ਨੇ ਜਿਹੜੇ ਇੱਥੇ?
ਪਹਿਲਾਂ ਜੱਥਾ ਲੱਗਿਆ ਇੱਥੇ ਰੋਪੜ ਦਾ ਰਾਗੀ ਕੀਰਤਨ ਬਾਬਾ ਸਾਹਿਬ ਸਿੰਘ ਜੀ, ਤੇ ਹੁਣ ਇੱਥੇ ਬਾਬਾ ਮਨਪ੍ਰੀਤ ਸਿੰਘ ਜੀ ਅਤਰਸਰ ਵਾਲੇ, ਤੇ ਉਹਨਾਂ ਦਾ ਜੱਥਾ ਆਇਆ ਵਾ, ਤੇ ਰਤਨ ਸਿੰਘ ਮਹਾਰਾਜ ਦੇ ਫੁਲਵਾੜੀ ਦੇ ਵਿੱਚੋਂ ਇਹ।
ਜੀ। ਜੀ। ਜੀ, ਤੇ ਇਹ ਜਿਹੜਾ ਤੁਸੀਂ ਕਰਵਾ ਰਹੇ ਹੋ, ਮਤਲਬ ਆਪਣਾ ਇਹ ਪਰਿਵਾਰ ਵੱਲੋਂ ਕਰਵਾ ਰਹੇ ਹੋ ਕਿ ਪੂਰੇ ਪਿੰਡ ਤੋਂ?
ਹਾਂਜੀ, ਪਰਿਵਾਰ ਵੱਲੋਂ, ਸੰਗਤ ਦੀ ਸਹਿਯੋਗ ਵੱਲੋਂ।
ਸੰਗਤ ਦਾ ਸਹਿਯੋਗ ਰਹਿੰਦਾ ਹੈ।
ਹਾਂਜੀ ਹਾਂ, ਸੰਗਤ ਦਾ ਨੌਜਵਾਨਾਂ ਦਾ ਸਹਿਯੋਗ
ਹਾਂ, ਨੌਜਵਾਨ ਕਾਫੀ ਜੁੜੇ ਹੋਏ ਨੇ, ਕਿਸ ਤਰ੍ਹਾਂ ਪ੍ਰੇਰਿਤ ਕਰਦੇ ਹੋ ਫਿਰ ਇਸ ਚੀਜ਼ ਨੂੰ ਲੈ ਕੇ?
ਤੇ ਨੌਜਵਾਨਾਂ ਦਾ ਉਤਸ਼ਾਹ ਨਾਲ ਹੀ ਚੱਲਦਾ ਹੈ ਕੁਛ, ਸਾਰਾ ਕੁਛ ਜਿਹੜਾ ਵੀ ਹੈਗਾ।
ਹਾਂਜੀ।
ਮੇਰਾ ਸਰਜਾ ਸਿੰਘ ਜੀ।
ਤੇ ਤੁਹਾਡੇ ਆਪਣੇ ਕਰਵਾ ਰਹੇ ਨੇ, ਤੁਸੀਂ ਪਾਠ ਕਰਵਾ ਰਹੇ ਹੋ ਜਿਹੜਾ ਹਰੇਕ ਸਾਲ, ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਸ ਹਰੇਕ ਸਾਲ ਕਰਵਾਈ ਦਾ ਜੀ, ਖੁਸ਼ੀਨਾਮੇ ਕਰਵਾਈ ਦਾ ਜੀ, ਅਤੇ ਘਰਦਿਆਂ ਦਾ ਸ਼ੁਰੂ ਤੋਂ ਚੱਲਦਾ ਆ ਰਿਹਾ ਜੀ, 16ਵਾਂ ਹੋ ਗਿਆ ਜੀ, ਬਸ ਆਪਾਂ ਨਾਲ ਸਹਿਯੋਗ ਕਰੀਦਾ ਜੀ।
ਹਾਂਜੀ। ਜੀ, ਤੁਹਾਡੇ ਨਾਲ ਕਾਫੀ ਤੁਸੀਂ ਨੌਜਵਾਨ ਨਾਲ ਜੁੜੇ ਹੋਏ ਨੇ, ਤਾਂ ਕਿਸ ਤਰ੍ਹਾਂ ਜਿਹੜੀ ਇਹ ਸਕੀਮ ਪ੍ਰੇਰਿਤ ਕਰੋਗੇ ਨੌਜਵਾਨਾਂ ਨੂੰ, ਕੀ ਲੈ ਕੇ ਚੱਲੋਗੇ, ਨਸ਼ਿਆਂ ਤੋਂ ਕਿਸ ਤਰ੍ਹਾਂ ਰਹਿਤ ਹੋਵੋਗੇ?
ਹਾਂਜੀ ਹਾਂਜੀ, ਬਸ ਮੇਰੇ ਨਾਲ ਸ਼ੁਰੂ ਤੋਂ ਹੀ ਨੇ ਇਹ ਵੀ, ਜਿਵੇਂ ਪਹਿਲੇ ਦਿਨ ਤੋਂ, ਜਿਵੇਂ ਜਦੋਂ ਤੋਂ ਸੇਵਾ ਸ਼ੁਰੂ ਹੋ ਜਾਂਦੀ ਹੈ ਉਦੋਂ ਨਾਲ ਹੀ ਆ ਜਾਂਦੇ ਨੇ। ਉਰੀ ਸਾਰਾ ਕੁਛ ਸੌਂਦੇ ਪੀਂਦੇ, ਸਾਰਾ ਕੁਛ ਉਰੀ ਆਪਣਾ, ਸਾਰਾ ਸੇਵਾ ਉਰੀ ਇਹੀ ਕਰਦੇ ਨੇ, ਸਾਂਭਦੇ ਨੇ, ਫਿਰ ਨਾਲ ਹੀ ਸਹਿਯੋਗ ਕਰਦੇ ਨੇ।
ਅੱਜ ਕਿਹੜੇ ਬਾਬਾ ਜੀ ਪਹੁੰਚੇ ਨੇ ਇੱਥੇ, ਅੱਜ ਕਿਹੜੇ ਕੀਰਤਨ ਕਰ ਰਹੇ?
ਮਨਪ੍ਰੀਤ ਸਿੰਘ।
ਬਾਬਾ ਮਨਪ੍ਰੀਤ ਸਿੰਘ ਜੀ ਸਾਹਿਬ ਪਹੁੰਚੇ ਸੀਗੇ ਅੰਮ੍ਰਿਤਸਰ ਸਾਹਿਬ ਤੋਂ।